ਇਹ ਤਾਂ ਬਾਬਿਆਂ ਦੀ ਮੌਜ ਹੈ, ਜਿਹੜਾ ਬਾਬਿਆਂ ਦੇ ਮੂਹਰੇ ਅੜੇ ਉਹਨੇ ਕਿੱਥੇ ਬਚਣਾ।
ਵਾਹਿਗੁਰੂ।
ਤੇ ਇਹ ਬਾਬਿਆਂ ਨੇ ਫਿਰ ਮੈਨੂੰ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ, ਭਾਈ ਇਹ ਬਾਦਸ਼ਾਹ ਮਾੜਾ ਹੀ ਹਾਲ ਹੈ, ਇਹਨਾਂ ਲੋਕਾਂ ਦਾ ਕੀ ਬਣੂਗਾ, ਇਹਨਾਂ ਦਾ ਕੀ ਬਣੂਗਾ, ਇਹ ਕਿੱਧਰ ਨੂੰ ਚੱਲ ਪਏ। ਮੈਂ ਕਿਹਾ ਬਾਬਾ ਜੀ ਕਿਆ ਕਹਿ ਸਕਦੇ ਹਾਂ। ਕਹਿੰਦੇ ਮੈਨੂੰ ਤੂੰ ਸੇਵਾ ਸਿਆਂ ਇੱਕ ਗੱਲ ਦੱਸ ਕੱਲੇ ਕਰਕੇ ਨਾ, ਵੀ hansali_wale ਬਾਬੇ ਪੈਦਾ ਹੋ ਗਏ? ਮੈਂ ਬਾਬਾ ਜੀ ਤੁਹਾਨੂੰ ਪਤਾ ਹੋਊ। ਕਹਿੰਦਾ ਨਹੀਂ, ਸੇਵਾ ਸਿਆਂ ਸੰਤਾਂ ਨੂੰ ਮਾਂ ਨਹੀਂ ਮਿਲਦੀ, ਬੰਦੇ ਦਾ ਤਾਂ ਸੰਬੰਧ ਥੋੜ੍ਹੀ ਚਿਰ ਦਾ ਹੁੰਦਾ, ਮਾਂ ਇੰਨੀ ਬੰਦਗੀ ਵਾਲੀ ਨਹੀਂ ਲੱਭਦੀ ਸੰਤਾਂ ਨੂੰ। ਤੇ ਅੱਜ ਇੱਥੇ ਆ ਪੈਂਟਾਂ ਪਾਈਆਂ, ਪੈਂਟਾਂ ਵਾਲੀਆਂ ਦੇ ਬਾਬਾ ਥੋੜ੍ਹਾ ਜੰਮਣ ਲੱਗਿਆ। ਜਿਹੜੀਆਂ ਕੁੜੀਆਂ ਕਹਿੰਦਾ ਪੈਂਟਾਂ ਪਾਈ ਫਿਰਦੀਆਂ, ਇੱਥੋਂ ਬਾਬਾ ਥੋੜ੍ਹਾ ਜੰਮ ਪਊਗਾ, ਇੱਥੇ ਤਾਂ ਸ਼ੈਤਾਨ ਹੀ ਜੰਮੂਗਾ।
ਹਾਂਜੀ। ਵਾਹਿਗੁਰੂ।
ਮੈਂ ਕਿਹਾ ਬਾਬਾ ਜੀ ਸੱਚ ਹੈ। ਕਹਿੰਦੇ ਵੀ ਉਹਨਾਂ ਨੂੰ ਸੰਤਾਂ ਨੂੰ ਤਾਂ ਮਾਵਾਂ ਨਹੀਂ ਮਿਲਦੀਆਂ ਹੁੰਦੀਆਂ, ਚੰਗੀਆਂ ਮਾਵਾਂ ਜਿਹੜੀਆਂ ਜਿਨ੍ਹਾਂ ਨੇ ਬੰਦਗੀ ਕਰੀ ਹੋਵੇ, ਪੈਦਾ ਹੋਣ, ਮਾਵਾਂ ਲੱਭਣੀਆਂ ਬੜੀਆਂ ਔਖੀਆਂ।
ਵਾਹਿਗੁਰੂ।
ਫਿਰ ਕਹਿਣ ਲੱਗੇ ਸੇਵਾ ਸਿਆਂ ਤੇਰਾ ਮੇਰਾ ਸੰਬੰਧ ਜਿਹੜਾ ਨਾ ਇਹ ਬਹੁਤ ਮੇਰੇ ਬਾਪੂ ਦਾ ਵੀ ਸੰਗ ਤੈਂ ਬਾਪੂ ਨਾਲ ਵੀ ਕੀਤਾ, ਤੇ ਸਾਰਾ ਸੰਗ ਤੂੰ ਆ ਕੀਤਾ, ਤੇ ਤੇਰਾ ਮੇਰਾ ਯਾਰ। ਮੈਂ ਕਿਹਾ ਬਾਬਾ ਜੀ ਯਾਰ ਤਾਂ ਨਿਭ ਗਿਆ, ਤੁਸੀਂ ਹੁਣ ਰਹਿ ਗਏ ਹੋ ਜਮਾਂ ਹੀ। ਉਹ ਕਹਿੰਦਾ ਨਹੀਂ ਮੈਂ ਤਾਂ ਠੀਕ ਹੈ, ਕੋਈ ਗੱਲ ਨਹੀਂ, ਕਹਿੰਦਾ ਤੂੰ ਵੀ। ਮੈਂ ਕਿਹਾ ਬਾਬਾ ਜੀ ਤੁਹਾਡੇ ਨਾਲ ਹੀ ਮੇਰਾ ਟਾਈਮ ਲੰਘਣਾ। ਕਹਿੰਦੇ ਵੀ ਬਾਬਾ ਜੀ, ਕਹਿੰਦੇ ਵੀ ਬਾਬਾ ਜੀ ਦੇਖੋ ਤਾਂ ਹੱਥ, ਕਹਿੰਦਾ ਹੱਥ ਦੇਖਿਆ ਹੋਇਆ, ਸੌ ਕਰ ਜਾਏਗਾ?
ਵਾਹਿਗੁਰੂ।
ਮੈਂ ਕਿਹਾ ਬਾਬਾ ਜੀ ਸੌ ਔਖਾ, ਮੈਂ ਕਿਹਾ ਔਖੀ ਹੈ। ਨਹੀਂ ਨਹੀਂ ਅਜੇ ਤਾਂ ਠੀਕ ਹੈ। ਕਹਿੰਦਾ ਨਹੀਂ, ਕਹਿੰਦਾ ਸੌ ਸੌ ਕਰ ਜਾਏਗਾ, ਅਜੇ ਠੀਕ ਹੈ। ਕਹਿੰਦਾ ਮੈਂ ਤੁਹਾਡੀ ਕਿਰਪਾ ਚਾਹੀਦੀ। ਚਲੋ ਟਾਈਮ। ਮੈਂ ਕਿਹਾ ਬਾਬਾ ਜੀ ਨੇ ਦੋਨਾਂ ਬਾਬਿਆਂ ਦਾ ਮਹਾ ਹੱਥ ਹੈ, ਬਹੁਤ ਬੜੀ ਕਿਰਪਾ ਹੈ, ਬਹੁਤ ਰੱਜ ਕੇ। ਭਈ ਫਿਰ ਮੈਨੂੰ ਕਹਿਣ ਲੱਗੇ ਬਾਬਾ ਜੀ, ਕਹਿੰਦੇ ਭਾਈ ਜ਼ਮੀਨ ਨਾ ਵੇਚੀ ਜ਼ਮੀਨ। ਮੈਂ ਕਿਹਾ ਬਾਬਾ ਜੀ ਜ਼ਮੀਨ ਥੋੜ੍ਹੀ ਹੈ, ਮੁੰਡੇ ਤਿੰਨ ਨੇ, ਇਹਦੇ ਨਾਲ ਗੁਜ਼ਾਰਾ। ਕਹਿੰਦੇ ਕੋਈ ਨਹੀਂ, ਮਹਾਰਾਜ ਰੋਟੀ ਦੇਊਗਾ, ਬਹੁਤ ਰੋਟੀ ਦਊਗਾ। ਰੋਟੀ ਤਾਂ ਕਹਿੰਦਾ ਦੇਣ ਵਾਲਾ ਜਿਹੜਾ ਨਾ ਉਹਦਾ ਜੇ ਰੋਟੀ।
ਹਾਂਜੀ।